ਕਿ ਪੂਰਨ ਤੌਰ ਤੇ 90-95% ਲੋਕਾਂ ਨੇ ਸਾਥ ਦਿੱਤਾ ਸੀ, ਉਹਨਾਂ ਦੇ ਧੰਨਵਾਦ ਵੀ ਆ, ਪਰ ਇੱਕਾ ਦੁੱਕਾ ਦੁਕਾਨਦਾਰ ਜਿਹੜੇ ਹਲੇ ਵੀ ਪਤਾ ਨਹੀਂ ਕੀ ਸੋਚਦੇ ਨੇ। ਸੋ ਬੇਨਤੀ ਆ ਉਹਨਾਂ ਨੂੰ ਕਿ ਤੁਸੀਂ ਸਾਰੇ ਵੀਰ ਪੂਰਨ ਤੌਰ ਤੇ ਸਾਥ ਦਿਓ, ਪੰਜਾਬ ਬੰਦ ਨੂੰ ਕਾਮਯਾਬ ਕਰੀਏ। ਬੈਠੇ ਨੇ ਜਿਹੜੇ ਹਾਲਾਤ ਸੈਂਟਰ ਨੇ ਬਣਾਏ ਹੋਏ ਆ, ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਪੂਰਨ ਤੌਰ ਤੇ ਉਹਨਾਂ ਦਾ ਸਾਥ ਦਈਏ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੇ ਮੈਸੇਜ ਤੇ ਅਸੀਂ ਪੂਰਨ ਪੰਜਾਬ ਨੂੰ ਬੰਦ ਕਰੀਏ। ਸੋ ਸਾਰਿਆਂ ਨੂੰ ਪੁਰਜ਼ੋਰ ਅਪੀਲ ਆ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੰਦ ਵੀ ਕੀਤਾ। ਔਰ ਜੇ ਹੋਰ ਵੀ ਕੋਈ ਭਰਾ ਸੋਚਦਾ ਤਾਂ ਸਾਡੇ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਅਸੀਂ ਪੂਰਨ ਤੌਰ ਤੇ ਤੁਸੀਂ ਸਾਡਾ ਸਾਥ ਦਿਓ। ਸੋ ਹੋਰ ਵੀ ਜਿੱਥੇ ਜਥੇਬੰਦੀਆਂ ਜਿਹੜੀਆਂ ਹਾਲੇ ਪਿੱਛੇ ਅੱਗੇ ਪਿੱਛੇ ਘਰਾਂ 'ਚ ਬੈਠੀਆਂ, ਉਹਨਾਂ ਨੂੰ ਬੇਨਤੀ ਆ ਕਿ ਪੂਰਨ ਤੌਰ ਤੇ ਸਾਥ ਦਿਓ। ਔਰ 4 ਤਰੀਕ ਨੂੰ ਖਨੌਰੀ ਬਾਰਡਰ ਤੇ ਵੱਡੀ ਕਾਨਫਰੰਸ ਹੋਣ ਜਾ ਰਹੀ ਆ, ਉੱਥੇ ਵੀ ਸਾਰੇ ਆਪਾਂ ਉੱਥੇ ਪਹੁੰਚ ਕੇ ਡੱਲੇਵਾਲ ਸਾਹਿਬ ਦਾ ਸਾਥ ਦਈਏ। ਸੋ ਇੰਨੇ ਸ਼ਬਦਾਂ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਤੁਸੀਂ ਅਨਾਉਂਸਮੈਂਟ ਕਰ ਰਹੇ ਹੋ ਸਵੇਰ ਤੋਂ ਲੈ ਕੇ ਹੁਣ ਤੱਕ। ਅਸੀਂ ਵੀ ਬਾਜ਼ਾਰ ਦੇ ਵਿੱਚ ਗਏ, ਵੇਖਿਆ ਬਹੁਤ ਸਾਰੀਆਂ ਦੁਕਾਨਾਂ ਖੁੱਲੀਆਂ ਹੋਈਆਂ ਨੇ। ਅਸੀਂ ਉਹਨਾਂ ਨਾਲ ਗੱਲ ਵੀ ਕੀਤੀ, ਅਸੀਂ ਆਖਿਆ ਵੀ ਦੁਕਾਨਾਂ ਖੁੱਲੀਆਂ ਹੋਈਆਂ, ਉਹ ਕਹਿੰਦੇ ਅਸੀਂ ਮਾਰਕੀਟ ਦੇ ਨਾਲ ਸਾਰੀ ਮਾਰਕੀਟ ਵਾਲਿਆਂ ਨੇ ਖੋਲ੍ਹ ਲਈਆਂ ਤਾਂ ਅਸੀਂ ਖੋਲ੍ਹ ਲਈਆਂ। ਹੁਣ ਜੋ ਕਹਿ ਦਿੰਦੇ ਆ ਵੀ ਸਾਡਾ ਰਲਵਾਂ ਮਿਲਵਾਂ ਜਿਹਾ ਹੁੰਗਾਰਾ ਗਾ, ਅਸੀਂ ਸਮਰਥਨ ਵੀ ਕਰਦੇ ਆ, ਪਰ ਜੇ ਦੁਕਾਨਾਂ ਖੋਲ੍ਹ ਲਈਆਂ ਤਾਂ ਖੋਲ੍ਹ ਲਈਆਂ।
ਇਹਦੇ 'ਚ ਇਹ ਹੈ ਜੀ, ਜਿਹੜੇ ਲੋਕ ਖੂਨ ਪੀਣ ਗਿੱਝੇ ਹੋਏ ਨੇ, ਖੂਨ ਚੂਸਣ ਵਾਲੀਆਂ ਜੋਕਾਂ ਨੇ, ਉਹ ਲੋਕ ਨਹੀਂ ਹਟਦੇ। ਅਸੀਂ ਉਹਨਾਂ ਨੂੰ ਜਾ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਬਚਣਾ ਪੰਜਾਬ ਦੇ ਨਾਲ ਹੀ ਆ। ਜਦੋਂ ਤੁਸੀਂ ਪੰਜਾਬ ਦਾ ਖਾਣਾ, ਪੰਜਾਬ 'ਚੋਂ ਕਮਾਉਣਾ, ਪੰਜਾਬ 'ਚੋਂ ਆਪਦੇ ਕਾਰੋਬਾਰ ਬਣਾਏ ਨੇ, ਜਦੋਂ ਪੰਜਾਬ ਨਾ ਰਿਹਾ ਤਾਂ ਤੁਸੀਂ ਕਿੱਥੇ ਜਾਓਗੇ? ਖਾਸ ਕਰਕੇ ਜਿਹੜੀ ਕਿਸਾਨੀ ਹੈ, ਕਿਸਾਨੀ ਦੇ ਨਾਲ ਰਿਲੇਟਡ ਨੇ ਜੋ ਵੀ ਆਪਾਂ ਜਿੱਥੋਂ ਤੁਸੀਂ ਬੱਚਾ ਬਚਪਨ ਤੋਂ ਜਨਮ ਤੋਂ ਲੈ ਕੇ ਭਾਵੇਂ ਜਿਹੜੇ ਇੱਥੇ ਸਾਡੇ ਮੈਂ ਗੱਲ ਕਰਦਾ ਸੀ ਆ ਉਹ ਕ੍ਰਿਸਚੀਅਨ ਸਾਡੇ ਸਕੂਲ ਖੋਲ੍ਹ ਕੇ ਬੈਠੇ ਨੇ, ਉਹਨਾਂ 'ਚ ਵੀ ਸਾਡੇ ਬੱਚੇ ਹੀ ਪੜ੍ਹਦੇ ਨੇ, ਤੇ ਉਹਨਾਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਕੀਤੀ ਆ। ਇਸ ਕਰਕੇ ਸਾਰੇ ਦੁਕਾਨਦਾਰ ਜਿਹੜੇ ਹਜੇ ਖੁੱਲ੍ਹੇ ਨੇ, ਦੁਕਾਨਾਂ ਖੋਲ੍ਹੀ ਬੈਠੇ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਉਹ ਪੰਜਾਬ ਦਾ ਸਾਥ ਦੇਣ, ਨਾ ਕਿ ਕਿਸੇ ਅਮਿਤ ਸ਼ਾਹ ਜਾਂ ਮੋਦੀ।
ਅੱਗੇ ਹੁਣ ਤੁਸੀਂ ਇੱਧਰ ਕੀ ਰੂਟ ਆ ਤੁਹਾਡਾ, ਬਾਜ਼ਾਰ 'ਚ ਜਾਣਾ?
ਰੂਟ ਅਸੀਂ ਸਾਰੇ ਬਾਜ਼ਾਰ 'ਚ ਜਾਵਾਂਗੇ ਜੀ ਔਰ ਮੰਡੀਆਂ 'ਚ ਜਾਵਾਂਗੇ। ਜਿੱਥੇ ਜਿਹੜੇ ਦੁਕਾਨਦਾਰ ਹਜੇ ਵੀ ਬੇਸ਼ਰਮ ਨੇ, ਉਹਨਾਂ ਨੂੰ ਜਾ ਕੇ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ। ਸਾਡਾ ਹੈ ਸ਼ਾਂਤਮਈ ਸਾਰਾ ਰੋਡ।
ਸਰ, ਦੇਖਿਆ ਜਾਵੇ ਤਾਂ ਤਕਰੀਬਨ ਸਰਕਾਰੀ ਅਦਾਰੇ ਜਾਂ ਬੈਂਕ ਆ ਉਹ ਵੀ ਖੁੱਲੇ ਨੇ ਜਾਂ ਕਚਹਿਰੀਆਂ ਵੀ ਤਕਰੀਬਨ ਖੁੱਲੀਆਂ ਨੇ, ਉਹਦੇ ਵਿੱਚ ਵੀ ਜਗੀਰਦਾਰ ਵਗੈਰਾ ਬੈਠੇ ਨੇ, ਕੀ ਕਹਿੰਦੇ ਨੇ?
ਇਹਦੇ 'ਚ ਇਹ ਨੇ ਜੀ, ਜ਼ਿਆਦਾਤਰ ਤੁਸੀਂ ਜੇ ਮੈਂ ਤੁਹਾਨੂੰ ਨਿੱਜੀ ਤੌਰ ਤੇ ਕਹਾਂ ਤਾਂ ਉਹ ਲੋਕ ਨੇ ਜਿਹੜੇ ਸੈਂਟਰ ਦੇ ਸਮਰਥਕ ਨੇ, ਜਿਹਦੇ 'ਚ ਸੈਂਟਰ ਦੇ ਅਦਾਰੇ ਵੀ ਨੇ। ਤੋਂ ਅਸੀਂ ਬੇਨਤੀ ਕੀਤੀ ਸੀ, ਉਹਦੇ 'ਚ ਇਹ ਆ ਵੀ ਜੇ ਅੱਜ ਉਹ ਖੁੱਲੇ ਬੈਠੇ ਨੇ, ਬੈਂਕਾਂ ਖੁੱਲੀਆਂ ਨੇ, ਅਸੀਂ ਜੇ ਹੁਣ ਜਾ ਕੇ ਜ਼ਬਰਦਸਤੀ ਕਰਦੇ ਹਾਂ, ਸਾਡੀ ਫੋਰਸ ਨੂੰ ਇੰਨਾ ਆਰਡਰ ਵੱਡਾ ਵੀ ਸਾਡੇ ਤੇ ਉਹ ਲਾਠੀ ਚਾਰਜ ਕਰਦੇ ਨੇ। ਅਸੀਂ ਜਾ ਕੇ ਬੇਨਤੀ ਕਰਦੇ ਹਾਂ, ਬੂਹੇ ਦੇ ਮੂਹਰੇ ਖੜ੍ਹ ਕੇ ਹਰੇਕ ਨੂੰ ਕਹਾਂਗੇ ਭਾਈ ਬੰਦ ਕਰੋ। ਔਰ ਵੱਡੇ ਪੱਧਰ ਤੇ ਸਮਰਥਨ ਵੀ ਹੈਗਾ। ਅਸੀਂ ਪਿੱਛੇ ਦੋ ਤਿੰਨ ਬੈਂਕਾਂ 'ਚ ਜਾ ਕੇ ਆਏ ਹਾਂ, ਉਹਨਾਂ ਨੂੰ ਸਾਡੇ ਗਿਆਨ ਤੋਂ ਸ਼ਟਰ ਬੰਦ ਵੀ।
ਕਿੱਥੋਂ ਕਿੱਦਾਂ ਰੂਟ ਕੱਢ ਕੇ ਆਏ?
ਅਸੀਂ ਮੇਰਾ ਪਿੰਡ ਵਿਰਕਾ ਜੀ, ਮੈਂ ਸਰਪੰਚ ਹਾਂ ਤੇ ਵਿਰਕ ਤੋਂ ਸਟਾਰਟ ਹੋਇਆ ਔਰ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਤੋਂ ਵੱਧ ਅੱਜ ਜਗਰਾਉਂ ਸ਼ਹਿਰ ਦਾ ਰਾਉਂਡ ਲਾ ਕੇ ਹੋਰ ਵੀ ਦੂਜੀ ਤਰ੍ਹਾਂ ਤੋਂ ਜਾ ਹੋਇਆ ਜਿੰਨਾ ਸਮਾਂ ਹੋਇਆ ਲੱਗ।
ਪਰ ਜਿਸ ਤਰ੍ਹਾਂ ਅਸੀਂ ਆਟੋ ਵਾਲੇ ਜਾਂ ਮਜ਼ਦੂਰਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਦਿਹਾੜੀ ਕਰਦੇ ਹਾਂ, ਵੀ ਦਿਹਾੜੀ ਅੱਜ ਜਿਸ ਤਰ੍ਹਾਂ ਬੰਦ ਕੀਤਾ ਕਿ ਵੀ ਅਸੀਂ ਉਸ ਵੀ ਦਿਹਾੜੀਦਾਰ ਬੰਦੇ ਹਾਂ, ਵੀ ਅਸੀਂ ਕੀ ਕਰਾਂਗੇ।
ਜ਼ਰੂਰ ਇਹ ਬੜਾ ਔਖਾ ਜੀ ਆਪਾਂ ਮੰਨਦੇ ਹਾਂ, ਪਰ ਕਈ ਵਾਰੀ ਕੀ ਹੁੰਦਾ ਸਮਾਂ ਵੀ ਕਿਸੇ ਦਿਨ ਨਹੀਂ ਦਿਹਾੜੀ ਲੱਗਦੀ। ਤੁਸੀਂ ਅੱਜ ਇਹ ਮੰਨ ਲਓ ਵੀ ਅਸੀਂ ਇਸ ਸਮਰਥਨ ਦੇ ਵਿੱਚ ਹਾਂ, ਜਦੋਂ ਲੋਕ ਹੀ ਹੈ ਨਹੀਂ ਗੇ, ਲੋਕ ਤਾਂ ਪਿੱਛੋਂ ਨਹੀਂ ਆ ਰਹੇ, ਮਜ਼ਦੂਰ ਹੈ ਇੱਥੇ, ਜੇ ਆਟੋ ਚੱਲੀ ਵੀ ਜਾਊਗਾ ਸੜਕ ਤੇਲ ਫੂਕੂਗਾ। ਜੇ ਉਹ ਸਾਥ ਦਿੰਦਾ, ਸਮਰਥਨ ਦਿੰਦਾ ਤਾਂ ਸੈਂਟਰ ਨੂੰ ਜ਼ਰੂਰ ਮੈਸੇਜ ਜਾਂਦਾ ਵੀ ਪੰਜਾਬ ਨੇ ਸਾਡਾ ਸਾਥ ਦਿੱਤਾ।
ਪਰ ਉਹਨਾਂ ਨੇ ਇੱਕ ਗੱਲ ਹੋਰ ਵੀ ਬੋਲੀ ਜਦੋਂ ਅਸੀਂ ਉਹਨਾਂ ਨਾਲ ਕਵਰਿੰਗ ਕਰ ਰਹੇ ਸੀਗੇ, ਉਹ ਕਹਿੰਦੇ ਬਈ ਪਹਿਲਾਂ ਕਿਸਾਨ ਕਿਉਂ ਉੱਠੇ, ਜੇ ਸਮਰਥਨ ਦਿੱਤਾ ਸੀਗਾ, ਵੀ ਆਖਰ ਉਦੋਂ ਉਹਨਾਂ ਨੇ ਉੱਥੋਂ ਉੱਠਣਾ ਨਹੀਂ ਚਾਹੀਦਾ ਸੀ ਉਹਨਾਂ ਨੂੰ।
ਦੇਖੋ ਜੀ, ਉਸ ਲੈਵਲ ਤੇ ਜੇ ਅਸੀਂ ਗੱਲ ਕਰੀਏ ਤਾਂ ਅੱਜ ਅਸੀਂ ਬੌਨੇ ਹਾਂ, ਛੋਟੇ ਹਾਂ, ਉਹਦੇ 'ਚ ਬਹੁਤ ਸਾਰੀਆਂ ਗੱਲਾਂ ਨੇ ਜਿਹੜੇ ਤੁਹਾਨੂੰ ਪਤਾ ਸਰਕਾਰਾਂ ਦੇ ਹੱਥ ਬੜੇ ਲੰਬੇ ਜਾਂਦੇ ਆ। ਸਰਕਾਰਾਂ ਆਪਦੇ ਸੋਰਸ ਹੀ ਵਰਤ ਕੇ ਸਾਡੇ ਲੀਡਰਾਂ ਨੂੰ ਗਲਤ ਇਸਤੇਮਾਲ ਕਰਕੇ ਵੀ ਹੋ ਸਕਦਾ ਉਹਨਾਂ ਨੇ ਸਾਡੇ ਤੋਂ ਬਾਈਪਾਸ ਕਰਕੇ ਲੋਕਾਂ ਦਾ ਜਿਹੜਾ ਸਾਥ ਬਹੁਤ ਸੀ ਕਰ ਲਿਆ, ਪਰ ਉਸ ਅਸੀਂ ਗਲਤੀ ਦਾ ਖਮਿਆਜਾ ਭੁਗਤਦੇ ਹਾਂ ਜਿਹੜਾ ਹੁਣ ਇੱਕ ਸਾਲ ਤੋਂ ਦੁਬਾਰਾ ਫੇਰ ਧਰਨਾ ਲਾਉਣਾ ਪਿਆ।
ਪਰ ਤੁਸੀਂ ਮੰਨਦੇ ਹੋ ਕਿ ਜਥੇਬੰਦੀਆਂ ਅੱਜ ਆਪਸ ਵਿੱਚ ਹੀ ਪਾਰਟੀਆਂ ਹੋਈਆਂ ਨੇ, ਲੇਕਿਨ ਸਮਰਥਨ ਨਹੀਂ ਮਿਲਿਆ ਇੱਕ ਦੂਜੇ ਨੂੰ?
ਦੇਖੋ ਜੀ, ਜਥੇਬੰਦੀਆਂ ਦੇ ਜਿਹੜੇ ਲੀਡਰ ਉਹ ਆਮ ਤੌਰ ਤੇ ਪਾੜਦੇ ਰਹੇ ਆ, ਪਰ ਲੋਕਾਂ ਦਾ ਬਹੁਤ ਵੱਡਾ ਸਮਰਥਨ ਆ। ਅਸੀਂ ਲੋਕਾਂ ਨੂੰ ਦੇਖਦੇ ਹਾਂ, ਅਸੀਂ ਕਿਸੇ ਲੀਡਰ ਨੂੰ ਦੇਖਦੇ
ਜੀ
ਜੀ ਸਰ, ਜਿਵੇਂ ਤੁਸੀਂ ਕਿਹਾ ਕਿ ਹੁਣ ਤੁਸੀਂ ਬਾਜ਼ਾਰ ਦੇ ਵਿੱਚ ਜਾਓਗੇ, ਬਹੁਤ ਸਾਰੇ ਦੁਕਾਨਦਾਰ ਇਹੋ ਜਿਹੇ ਹੈਗੇ ਆ ਜਿਹੜੇ ਕਹਿੰਦੇ ਅਸੀਂ ਨਹੀਂ ਬੰਦ ਕਰਨੀਆਂ, ਸਾਡਾ ਜਿਹੜਾ ਤਾਲਮੇਲ ਆ ਉਹ ਸਾਡੀ ਮਾਰਕੀਟ ਨਾਲ ਆ, ਜੋ ਮਾਰਕੀਟ ਦੇ ਪ੍ਰਧਾਨ ਨੇ ਜਿਵੇਂ ਕਹਿਣਗੇ। ਹਾਲਾਂਕਿ ਉਹ ਚਲੋ ਕਿਸਾਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਪਰ ਜੇਕਰ ਤੁਸੀਂ ਇਸ ਤਰ੍ਹਾਂ ਬੰਦ ਕਰਵਾਓਗੇ ਤਾਂ ਹੋ ਸਕਦਾ ਕੋਈ ਟਕਰਾਅ ਵਾਲੀ ਸਥਿਤੀ ਬਣੇ।
ਨਹੀਂ। ਅਸੀਂ ਟਕਰਾਅ ਵਾਲੀ ਸਥਿਤੀ 'ਚ ਨਹੀਂ ਹੈ ਨਹੀਂ ਜੀ। ਅਸੀਂ ਬੇਨਤੀ ਕਰਾਂਗੇ, ਉਹ ਤੋਂ ਬਾਅਦ ਕੋਸ਼ਿਸ਼ ਕਰਾਂਗੇ ਪ੍ਰਧਾਨ ਜੀ ਨੂੰ ਮਿਲਾਂਗੇ ਜਾ ਕੇ, ਹੁਣ ਜਿੰਨੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਜਾ ਕੇ ਮਿਲਾਂਗੇ।
ਅਸੀਂ ਸਭ ਧੱਕੇ ਨਾਲ ਥੋੜੀ ਬੰਦ ਕਰਾਉਣੀ ਆ, ਧੱਕੇ ਨਾਲ ਨਹੀਂ ਕਰਾਵਾਂਗੇ।
ਜੀ, ਤਾਂ ਕਿਸਾਨ ਵੀ ਜਿਹੜੇ ਹੈਗੇ।
ਅਸੀਂ ਬੇਨਤੀ ਕਰਾਂਗੇ, ਅਗਲੇ ਸਮਰਥਨ ਮੰਨੇ ਨਾ ਮੰਨੇ ਉਹ ਬਾਅਦ ਦੀ ਗੱਲ ਹੈ, ਪਰ ਇਹ ਦੁਕਾਨਾਂ ਬੰਦ ਹੋ ਜਾਣਗੀਆਂ ਪੱਕੀਆਂ।
ਓਕੇ, thank you.
ਬਹੁਤ ਧੰਨਵਾਦ ਹੈ ਜੀ, ਬਹੁਤ ਸਾਰੇ ਪੱਤਰਕਾਰ ਵੀਰ ਵੀ ਆਏ ਨੇ।